ਅਸੀਂ ਜਾ ਕੇ ਕਮੇਟੀਆਂ ਬਣਾਉਣੀਆਂ, ਕਮੇਟੀਆਂ ਬਣਾ ਕੇ ਨਹੀਂ ਸਾਡੀ ਕੋਈ ਸੁਣਵਾਈ ਹੋਏਗੀ ਤਾਂ ਅਸੀਂ ਧਰਨੇ ਵਗੈਰਾ ਸੰਘਰਸ਼ ਚਾਲੂ ਰੱਖਾਂਗੇ।
ਸਤੰਬਰ ਮਹੀਨੇ ਸੰਮਤੀਆਂ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਹੋਣੇ ਆ, ਫਿਰ ਲੋਕਾਂ ਨੂੰ ਕਹਾਂਗੇ ਕਿ ਆਵਾਜ਼ ਉਠਾਓ, ਜਿਹੜੇ ਮੁੱਦੇ ਆ ਕਿਸੇ ਵੀ ਪਾਰਟੀ ਦਾ ਕੋਈ ਬੂਥ ਨਹੀਂ ਲੱਗਣ ਦਿਆਂਗੇ ਔਰ ਨਾ ਹੀ ਕਿਸੇ ਨੂੰ ਵੋਟ ਪਾਉਣ ਕੋਈ ਜਾਵਾਂਗੇ। ਪਿੰਡਾਂ ਦੇ ਵਿੱਚ ਘਰ ਘਰ ਜਾ ਕੇ ਲੋਕਾਂ ਦੇ ਵਿੱਚ ਗੱਲ ਆਪਾਂ ਪੂਰੀ ਚੁੱਕਾਂਗੇ। ਸਰਕਾਰ ਸਾਨੂੰ ਲੋਲੀਪੌਪ ਦਿੰਦੀ, ਫਿਰ ਆਪਾਂ ਵੀ ਉਹੀ ਲੋਲੀਪੌਪ ਦੇ ਕੇ ਇਹਨਾਂ ਨੂੰ ਤੋਰਾਂਗੇ।
ਦੇਖੋ, ਡੀਸੀ ਮੈਮ ਨੇ ਬਹੁਤ ਵਧੀਆ ਤਰੀਕੇ ਨਾਲ ਗੱਲ ਸੁਣੀ ਹੈ। ਇਹ ਜਿਹੜਾ ਕੰਮ ਹੈ ਬਹੁਤ ਲੰਬੇ ਸਮੇਂ ਦਾ, ਪਰ ਸਮੱਸਿਆ ਇੱਥੇ ਆ ਰਹੀ ਹੈ ਕੁਝ ਟੈਕਨੀਕਲ। ਉਹਨਾਂ ਨੇ ਕਹਿ ਰਿਹਾ ਵੀ ਉਹਨਾਂ ਨੇ ਆਪਣੇ ਲੈਟਰ ਹੈਡ ਤੇ ਪਰਸਨਲੀ ਇਸ ਚੀਜ਼ 'ਚ ਇੰਟਰਸਟ ਲੈ ਕੇ, ਹੋ ਸਕਦਾ ਕਿਤੇ ਡਿਪਾਰਟਮੈਂਟ ਦੀ ਨੈਗਲੀਜੈਂਸੀ ਹੋਏ, ਉਹਦੇ ਕਾਰਨ ਇਹ ਲੇਟ ਹੋ ਰਿਹਾ। ਪਰ ਡੀਸੀ ਮੈਮ ਨੇ ਤੇ ਕਿਹਾ ਆ ਵੀ ਮੈਂ ਆਪਣੇ ਤੌਰ ਤੇ ਬਿਲਕੁਲ ਜਲਦੀ ਤੋਂ ਜਲਦੀ ਦੁਬਾਰਾ ਸਾਡੇ ਨਾਲ ਮੀਟਿੰਗ ਵੀ ਕਰਨਗੇ, ਜੋ ਹੋਏਗਾ ਸਾਨੂੰ ਦੱਸਣਗੇ, ਤੇ ਮੈਨੂੰ ਲੱਗਦਾ ਵੀ ਬਹੁਤ ਜਲਦੀ ਇਹ ਠੀਕ ਹੋ ਜਾਏਗਾ।
ਅਸੀਂ ਸੋਮਵਾਰ ਦੇ ਕਰੀਬ ਆਪਣੇ ਚੌਂਕ ਵਾਲੇ ਖੂਹ ਤੇ ਧਰਨਾ ਲਗਾਇਆ ਸੀ। ਅੱਜ ਅਸੀਂ ਡੀਸੀ ਸਾਹਿਬ ਨੇ ਸਾਨੂੰ ਟਾਈਮ ਦਿੱਤਾ, ਅਸੀਂ ਮਿਲਣ ਆਏ ਹਾਂ। ਸਾਡੇ ਇਲਾਕੇ ਦੇ ਜਿੰਨੇ ਵੀ ਪੰਦਰਾਂ ਵੀਹ ਸਰਪੰਚ ਸਾਡੇ ਨਾਲ ਆਏ ਨੇ, ਉਹਨਾਂ ਨੇ ਸਾਨੂੰ ਇੱਕੋ ਗੱਲ ਕਹੀ ਹੈ ਕਿ ਇਹਦੇ ਵਿੱਚ ਕੋਈ ਟੈਕਨੀਕਲ ਜਿਹੜੀ ਹੈ ਉਹ ਸਮੱਸਿਆ ਆ ਰਹੀ ਹੈ, ਇਹਨੂੰ ਪੂਰਾ ਸਮਝ ਕੇ ਤੇ ਥੋੜ੍ਹੇ ਦਿਨਾਂ ਦੇ ਵਿੱਚ ਤੁਹਾਡੀ ਜਿਹੜੀ ਹੈ ਦੁਬਾਰਾ ਮੀਟਿੰਗ ਜਿਹੜੀ ਹੈ ਡਿਪਾਰਟਮੈਂਟ ਨਾਲ ਕਰਾਵਾਂਗੇ। ਤੇ ਸਾਨੂੰ ਆਸ਼ਵਾਸਨ ਵੀ ਦਿੱਤਾ ਵੀ ਫਿਲਹਾਲ ਅਸੀਂ ਇਹਨੂੰ ਥੋੜ੍ਹਾ ਬਹੁਤਾ ਪੈਚ ਵਰਕ ਵਗੈਰਾ ਕਰਾਉਂਦੇ ਹਾਂ, ਲੇਕਿਨ ਜਿਹੜੀ ਇਹ ਸਮੱਸਿਆ ਆ ਰਹੀ ਹੈ ਉਹਦਾ ਸਪੈਸ਼ਲ ਪਹਿਲ ਦੇ ਆਧਾਰ ਤੇ ਕਹਿੰਦੀ ਮੈਂ ਡੀਓ ਲਿਖ ਕੇ, ਮੈਡਮ ਸਾਹਿਬਾਂ ਨੇ ਕਿਹਾ ਕਿ ਮੈਂ ਪਹਿਲ ਦੇ ਆਧਾਰ ਤੇ ਡੀਓ ਲਿਖ ਕੇ ਜਿਹੜਾ ਕੋਈ ਭੇਜਾਂਗੀ, ਜਿਹੜਾ ਕਿ ਤੁਹਾਡੀ ਸਮੱਸਿਆ ਦਾ ਜਲਦੀ ਤੋਂ ਜਲਦੀ ਹੱਲ ਹੋਵੇ। ਤਾਂ ਅਸੀਂ ਵੀ ਚਾਹੁੰਦੇ ਹਾਂ ਕਿ ਜਨਤਾ ਨੂੰ ਜਿਹੜਾ ਕਿ ਉਹ ਗੁੰਮਰਾਹ ਨਹੀਂ ਕਰਨਾ ਚਾਹੀਦਾ ਕਿਸੇ ਨੇ ਵੀ, ਜਿਸ ਤਰ੍ਹਾਂ ਕਿ ਪਿੱਛੇ ਅਫਸਰਾਂ ਨੇ ਕੀਤਾ। ਹੁਣ ਅਸੀਂ ਅੱਗੇ ਆਪਣੀ ਵੀ ਜਿਹੜੀ ਹੈ ਇਹ ਜਿਹੜੇ ਸਾਰੇ ਆਏ ਵੱਖ-ਵੱਖ ਪਿੰਡਾਂ ਦੇ ਸਰਪੰਚ ਸਾਹਿਬਾਨ ਆਏ ਨੇ, ਇਹਨਾਂ ਨਾਲ ਮੀਟਿੰਗ ਕਰਕੇ ਤੇ ਅਗਲੀ ਰਣਨੀਤੀ ਜਿਹੜੀ ਆ ਉਹ ਫਿਰ ਅਪਣਾਵਾਂਗੇ।
ਕਿੰਨੇ ਕੁ ਪਿੰਡ ਲੱਗਦੇ ਆ ਨਾਲ ਇਹਦੇ ਅਹ, ਜੇ
ਇਹਦੇ ਪੰਦਰਾਂ ਵੀਹ ਪਿੰਡ ਲੱਗਦੇ ਨੇ, ਦੋ ਸ਼ਹਿਰ ਲੱਗਦੇ ਆ, ਜੁਗਿਆਲ ਵੀ ਸ਼ਹਿਰ ਹੈ, ਸੁਜਾਨਪੁਰ ਸ਼ਹਿਰ ਹੈ। ਫਿਰ ਇਸ ਤੋਂ ਐਕਸਟਰਾ ਜਿਹੜਾ ਡੈਮ ਬਣ ਬਣਦਾ ਹੈ, ਡੈਮ ਦੇ ਉੱਤੇ ਇੱਕ ਹਜ਼ਾਰ ਮੁਲਾਜ਼ਮ ਜਿਹੜਾ ਰੋਜ਼ ਇਸੇ ਰਸਤੇ ਨੂੰ ਜਾਂਦਾ, ਜਦ ਕੋਈ ਕਈ ਕਿਲੋਮੀਟਰ ਦਾ ਉਹਨਾਂ ਫਰਕ ਫੇਰ ਪਾ ਕੇ ਵੱਖ-ਵੱਖ ਰਸਤਿਆਂ ਦੀ ਤੋਂ ਹੋ ਕੇ ਉਹ ਜੁਗਿਆਲ ਪਹੁੰਚਦਾ।
ਕੀ ਕਾਰਨ ਕੀ ਦੇਖਦੇ ਹੋ ਐਡਾ ਸਮਾਂ ਲੰਮਾ ਸਮਾਂ?
ਅਸੀਂ ਕਾਰਨ ਇਹੀ ਸਮਝਦੇ ਹਾਂ ਕਿ ਅਫਸਰਾਂ ਦੀ ਕੋਈ ਨਲਾਇਕੀ ਹੈ ਇਹਦੇ ਵਿੱਚ।
ਤੇ ਕੀ ਰੂਪ ਰੇਖਾ ਰਹੇਗੀ?
ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਕਿ ਅਸੀਂ ਜਾ ਕੇ ਸਾਰੇ ਸਰਪੰਚ ਬੁਲਾ ਕੇ ਸਾਰੇ ਪਿੰਡਾਂ ਦੇ ਵਿੱਚ ਖੁਦ ਜਾਣਾ ਹੈ। ਹਾਲੀ ਦੋ ਦਿਨ ਦਾ ਹੀ ਸਮਾਂ ਆਇਆ। ਅਸੀਂ ਜਾ ਕੇ ਕਮੇਟੀਆਂ ਬਣਾਉਣੀਆਂ, ਕਮੇਟੀਆਂ ਬਣਾ ਕੇ ਨਹੀਂ ਸਾਡੀ ਕੋਈ ਸੁਣਵਾਈ ਹੋਏਗੀ ਤਾਂ ਅਸੀਂ ਧਰਨੇ ਵਗੈਰਾ ਸੰਘਰਸ਼ ਚਾਲੂ ਰੱਖਾਂਗੇ।
ਦੇਖੋ ਜੀ, ਆਸ਼ਵਾਸਨ ਜਿਹੜਾ ਪ੍ਰਸ਼ਾਸਨ ਵੱਲੋਂ ਉਹਨਾਂ ਜਿਹੜਾ ਮੰਡੀ ਬੋਰਡ ਵੱਲੋਂ ਉਹ ਟਾਲ ਮਟੋਲ ਕੀਤਾ ਜਾ ਰਿਹਾ।
ਅੱਜ ਤੇ ਪਹਿਲੀ ਗੱਲ ਇਹ ਹੈ ਵੀ ਜੇ ਸਾਨੂੰ ਇੱਥੇ ਕਮੇਟੀ ਨੂੰ ਬੁਲਾਇਆ ਸੀ ਨਾ ਬੰਦਿਆਂ ਨੂੰ, ਪੰਚਾਂ ਸਰਪੰਚਾਂ ਸਾਰੇ ਮੋਹਤਬਰਾਂ ਨੂੰ, ਤੇ ਮੰਡੀ ਬੋਰਡ ਦਾ ਜਿਹੜਾ ਪ੍ਰਸ਼ਾਸਨ ਆ ਉਹਨਾਂ ਜ਼ਰੂਰ ਆਉਣਾ ਚਾਹੀਦਾ ਸੀ। ਇਹ ਬੜੀ ਅਣਦੇਖੀ ਜਿਹੀ ਹੋਈ ਹੈ। ਤੇ ਡੀਸੀ ਸਾਹਿਬ ਨੇ ਇੱਕ ਸਾਨੂੰ ਜ਼ਰੂਰ ਗੱਲ ਸੁਣਾਈ ਹੈ ਕਿ ਮੈਂ ਆਪਣੇ ਜਿਹੜਾ ਪਰਸਨਲ ਤੌਰ ਤੇ ਇਹਨੂੰ ਰੋਡ ਨੂੰ ਜਿਹੜਾ ਮੈਂ ਲਵਾਂਗੀ, ਤੇ ਆਹੀ ਤੇ ਬੇਨਤੀ ਕੀਤੀ ਹੈ ਕਿ ਤੁਸੀਂ ਕੋਈ ਰੋਡ ਦੇ ਉੱਤੇ ਆ ਕੇ ਦੇਖੋ ਤੇ ਤੁਸੀਂ ਇਹਦਾ ਕੋਈ ਹੱਲ ਕਰੋ। ਤੇ ਦੇਖਦੇ ਹਾਂ ਹੁਣ ਕੀ ਹੱਲ ਹੁੰਦਾ। ਜੇ ਤੇ ਇਹਦਾ ਕੋਈ ਹੱਲ ਉਹਨਾਂ ਨੇ ਕਰਤਾ ਠੀਕ ਹੈ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਇੱਕ ਮੀਟਿੰਗ ਹੋਏਗੀ, ਸਾਰੀ ਕਮੇਟੀ ਸਾਰੇ ਲੋਕਾਂ ਦੀ ਕਚਹਿਰੀ ਵਿੱਚ ਜਾਵਾਂਗੇ ਤੇ ਲੋਕਾਂ ਦਾ ਫਤਵਾ ਜਿਹੜਾ ਹੋਏਗਾ ਉਹ ਸਿਰ ਮੱਥੇ ਪ੍ਰਵਾਨ ਕਰਾਂਗੇ। ਜੋ ਲੋਕ ਕਹਿਣਗੇ ਉਹਨਾਂ ਦੇ ਆਪਾਂ ਕਰਾਂਗੇ। ਤੇ ਜੇ ਨਾ ਹੀ ਪ੍ਰਸ਼ਾਸਨ ਨੇ ਜਾਂ ਸਰਕਾਰਾਂ ਨੇ ਇਹਦਾ ਨਾ ਕੀਤਾ, ਤੇ ਜੇ ਸਰਕਾਰਾਂ ਜਾਂ ਪ੍ਰਸ਼ਾਸਨ ਸਾਡੇ ਨਾਲ ਝੂਠ ਬੋਲਦਾ, ਆਉਣ ਵਾਲੇ ਦਸੰਬਰ ਮਹੀਨੇ ਸੰਮਤੀਆਂ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਹੋਣੇ ਆ, ਫਿਰ ਲੋਕਾਂ ਨੂੰ ਕਹਾਂਗੇ ਕਿ ਆਵਾਜ਼ ਉਠਾਓ, ਜਿਹੜੇ ਮੁੱਦੇ ਆ ਕਿਸੇ ਵੀ ਪਾਰਟੀ ਦਾ ਕੋਈ ਬੂਥ ਨਹੀਂ ਲੱਗਣ ਦਿਆਂਗੇ ਔਰ ਨਾ ਹੀ ਕਿਸੇ ਨੂੰ ਵੋਟ ਪਾਉਣ ਕੋਈ ਜਾਵਾਂਗੇ। ਪਿੰਡਾਂ ਦੇ ਵਿੱਚ ਘਰ ਘਰ ਜਾ ਕੇ ਲੋਕਾਂ ਦੇ ਵਿੱਚ ਗੱਲ ਆਪਾਂ ਪੂਰੀ ਚੁੱਕਾਂਗੇ। ਔਰ ਸਾਨੂੰ ਤੇ ਦੇਖੋ ਜੀ, ਸਾਨੂੰ ਕਿਸੇ ਚੀਜ਼ ਜੇ ਲੀਡਰਾਂ ਨੂੰ ਵੋਟ ਦੀ ਜ਼ਰੂਰਤ ਹੈ, ਸਾਨੂੰ ਸਾਡੇ ਬੱਚਿਆਂ ਵਾਸਤੇ ਇੱਕ ਸ਼ਹਿਰ ਦੀ ਤੇ ਇੱਕ ਸੜਕ ਦੀ ਜ਼ਰੂਰਤ ਹੈ।
ਰੋਡ ਦੀ ਜ਼ਰੂਰਤ।
ਸਾਨੂੰ ਰੋਡ ਬੜਾ ਜ਼ਰੂਰੀ ਹੈ। ਜੇ ਬਣਾਉਂਦੇ ਨੇ ਪ੍ਰਸ਼ਾਸਨ ਤੇ ਠੀਕ ਹੈ, ਜਾਂ ਸਰਕਾਰ ਬਣਾਉਂਦੀ ਹੈ, ਬਣਾਉਣਗੇ ਤੇ ਸਾਡੇ ਕੋਲ ਆਉਣਗੇ, ਨਹੀਂ ਤੇ ਫਿਰ ਜੋ ਸਰਕਾਰ ਸਾਨੂੰ ਲੋਲੀਪੌਪ ਦਿੰਦੀ ਫਿਰ ਆਪਾਂ ਵੀ ਉਹੀ ਲੋਲੀਪੌਪ ਦੇ ਕੇ ਇਹਨਾਂ ਨੂੰ ਤੋਰਾਂਗੇ। ਕੋਈ ਇੱਦਾਂ ਦੀ ਗੱਲ ਨਹੀਂ। ਸਾਡੇ ਵਾਸਤੇ ਸਭ ਤੋਂ ਪਹਿਲਾਂ ਜਨਤਾ ਹੈ, ਸਾਡੇ ਬੱਚੇ ਆ। ਸੋ ਸਾਰਿਆਂ ਦਾ ਇੱਥੇ ਪਹੁੰਚਣ ਦੇ ਧੰਨਵਾਦ। ਅਗਲੀ ਮੀਟਿੰਗ ਦਾ ਬਹੁਤ ਜਲਦੀ ਤੁਹਾਡੇ ਨਾਲ ਜਿਹੜਾ ਆਪਾਂ ਕਰਾਂਗੇ ਸੰਪਰਕ, ਸਾਰੀ ਕਮੇਟੀ ਮੈਂਬਰ ਦੱਸਣਗੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਇਹ ਸੜਕ ਜੁਗਿਆਲ ਰੋਡ ਨੂੰ ਜਿਹੜੀ ਜਾ ਰਹੀ ਹੈ, ਇਹਦੇ ਸੋਲੂਸ਼ਨ ਵਿੱਚ ਅਸੀਂ ਡੀਸੀ ਸਾਹਿਬ ਨੂੰ ਮਿਲੇ ਸੀ। ਉਹ ਡੀਸੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਜਲਦ ਤੋਂ ਜਲਦ ਕੋਈ ਨਾ ਕੋਈ ਸੋਲੂਸ਼ਨ ਕੱਢ ਕੇ ਇਹ ਸੜਕ ਦਾ ਕੰਮ ਕਰਵਾਵਾਂਗੇ। ਪਿਛਲੇ ਬਹੁਤ ਸਮੇਂ ਤੋਂ, ਵੀਹ ਸਾਲ ਤੋਂ ਇਹ ਜਿਹੜੀ ਸੜਕ ਨਹੀਂ ਬਣੀ। ਸਾਡੇ ਜਿੰਨੇ ਵੀ ਰਹਿਨੁਮਾਏ, ਉਹ ਸੜਕ ਵੱਲ ਸਾਨੂੰ ਦੇਖਣਾ ਚਾਹੀਦਾ ਹੈ ਕਿ ਇਹ ਸੜਕ ਕਿੰਨੇ ਪਿੰਡਾਂ ਨੂੰ ਲੱਗਦੀ ਹੈ। ਘੱਟੋ ਘੱਟ ਅਪਰੋਕਸ ਪੈਂਤੀ ਤੋਂ ਚਾਲੀ ਪਿੰਡ ਆ ਜਿਹੜੇ ਇਹਦੇ ਲੱਗਦੇ ਨੇ, ਔਰ ਸਾਰੇ ਬੱਚਿਆਂ ਨੂੰ ਜਾਣ 'ਚ ਤਕਲੀਫ ਹੈ, ਬੱਚੇ ਜਾਂਦੇ ਆ ਸਕੂਲ ਉਹਨਾਂ ਨੂੰ ਤਕਲੀਫ ਹੈ, ਔਰ ਨਾ ਕੋਈ ਰੋਡ 'ਤੇ ਕੋਈ ਗੱਡੀ ਚੱਲਦੀ ਆ, ਨਾ ਹੀ ਕੋਈ ਸਾਈਕਲ ਚੱਲ ਰਿਹਾ। ਔਰ ਅਸੀਂ ਡੀਸੀ ਸਾਹਿਬ ਨੂੰ ਦਿੱਤਾ, ਉਹ ਕਹਿੰਦੇ ਖੁਦ ਅਸੀਂ ਰੋਡ 'ਤੇ ਆ ਕੇ ਇੱਕ ਵਾਰੀ ਚੈੱਕ ਕਰਾਂਗੇ। ਸਾਨੂੰ ਇਹੀ ਅਪੀਲ ਆ ਪ੍ਰਸ਼ਾਸਨ ਨੂੰ ਕਿ ਜਲਦੀ ਤੋਂ ਜਲਦੀ ਸੜਕ ਬਣਾਈ ਜਾਏ।
ਅੱਜ ਜਿੰਨੇ ਵੀ ਸਾਡੇ ਮੋਹਤਬਰ ਪਤਵੰਤੇ ਤੇ ਸਰਪੰਚ ਡੀਸੀ ਸਾਹਿਬ ਨੂੰ ਮਿਲਣ ਆਏ ਆ, ਏਡੀਸੀ ਨੂੰ ਵੀ ਮਿਲੇ ਆ, ਉਹਨਾਂ ਨੇ ਇੱਕ ਕੁੰਡੀ ਦੱਸੀ ਹੈ ਜੀ। ਉਹ ਕੁੰਡੀ ਸਾਡੀ ਸਮਝ ਨਹੀਂ ਆ ਰਹੀ। ਮੈਂ ਪਬਲਿਕ ਨੂੰ ਦੱਸਣਾ ਚਾਹੁੰਦਾ ਕਿ ਉਹ ਕਹਿ ਰਿਹਾ ਕਿ ਇਹ ਜਿਹੜੀ ਇਹ ਸੜਕ ਹੈ ਨਾ, ਨੈਨੋ ਟੈਕਨੋਲੋਜੀ ਦੇ ਵਿੱਚ ਤੁਹਾਡੀ ਪਾਸ ਹੋਈ ਦੀ ਹੈ। ਹੁਣ ਅਸੀਂ ਕਿਹਾ ਸਾਨੂੰ ਨੈਨੋ ਭਾਵੇਂ ਦੋ ਸਾਲ ਨਾ ਮਿਲੇ, ਸਾਨੂੰ ਨੈਨੋ ਨਾਲ ਕੋਈ ਮਤਲਬ ਨਹੀਂ, ਸਾਨੂੰ ਨੈਨੋ ਨੂੰ ਛੱਡ ਕੇ ਇਹਨੂੰ ਸੜਕ ਬਣਾਈ ਜਾਏ, ਜਿੱਦਾਂ ਮਰਜ਼ੀ ਬਣਾਈ ਜਾਏ। ਡੀਸੀ ਸਾਹਿਬ ਨੇ ਕਿਹਾ ਕਿ ਮੈਂ ਇੱਕ ਉਹਨਾਂ ਡਿਪਾਰਟਮੈਂਟ ਨੂੰ ਬੁਲਾ ਕੇ ਇੱਕ ਡੀਓ ਤਿਆਰ ਕਰਾਉਣੀ ਹੈ, ਜੇ ਚੇਂਜ ਹੋ ਜਾਂਦੀ ਹੈ ਤਾਂ ਚੇਂਜ ਕਰ ਦਿੰਦੇ ਆ ਜੀ। ਬਾਕੀ ਅਗਲੀ ਰਣਨੀਤੀ ਸਾਰੀ ਕਮੇਟੀ ਜਿੱਦਾਂ ਵੀ ਫਾਈਨਲ ਕਰੇਗੀ, ਆਪਾਂ ਤੁਹਾਨੂੰ ਸਾਰਿਆਂ ਨੂੰ ਦੱਸਾਂਗੇ। ਜੈ ਹਿੰਦ ਜੀ।